ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਅੱਜ ਸਾਡੇ school 'ਚ sukhmanisahibh ਦਾ paath ਹੈ। ਸਾਡੇ school ਦਾ ਨਾਮ ਸਰਕਾਰੀ ਹਾਈ school ਕੁੜਿਆਣਾ ਹੈ ਜੀ। ਵੇਖ ਸਕਦੇ ਹੋ ਤੁਸੀਂ ਕਿ ਸਾਡੇ school 'ਤੇ ਬਹੁਤ ਜ਼ਿਆਦਾ ਤਿਆਰੀਆਂ ਹੋਈ ਜਾਂਦੀਆਂ।
ਜਿਸ ਵਿੱਚ ਸਾਰੇ ਵਿਦਿਆਰਥੀਆਂ ਨੇ ਬਹੁਤ ਜ਼ਿਆਦਾ ਯੋਗਦਾਨ ਪਾਇਆ। ਸਭ ਤੋਂ ਪਹਿਲਾਂ ਸਾਡੇ school ਦੇ ਵਿਦਿਆਰਥੀਆਂ ਵੱਲੋਂ ਸਬਜ਼ੀਆਂ ਕੱਟੀਆਂ ਗਈਆਂ। ਇਸ ਤੋਂ ਬਾਅਦ ਅਤੇ ਹਲਵਾਈ ਵੀ ਲੰਗਰ ਤਿਆਰ ਕਰ ਰਹੇ ਸੀ। ਸਾਡੇ ਪਿੰਡ ਦੀਆਂ ਔਰਤਾਂ ਨੇ ਵੀ ਇਸ paath ਵਿੱਚ ਬਹੁਤ ਜ਼ਿਆਦਾ ਯੋਗਦਾਨ ਪਾਇਆ ਅਤੇ ਵਿਦਿਆਰਥੀਆਂ ਵੱਲੋਂ school ਵਿੱਚ ਜਲ ਦੀ ਸੇਵਾ ਵੀ ਕੀਤੀ ਗਈ। ਇਸ ਤੋਂ ਬਾਅਦ school ਦੀ ਸਫਾਈ ਕੀਤੀ ਗਈ ਤਾਂ ਕਿ ਪੂਰੀ ਸ਼ਰਧਾ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ school ਵਿੱਚ ਲਿਆਂਦਾ ਜਾ ਸਕੇ। ਇਸ ਤੋਂ ਬਾਅਦ ਧੁੱਪ ਜ਼ਿਆਦਾ ਹੋਣ ਕਾਰਨ school ਵਿੱਚ ਬੱਚਿਆਂ ਨੂੰ ਛਾਵੇਂ ਬੈਠਾਉਣ ਲਈ ਚਾਨਣੀ ਲਗਾਈ ਗਈ, ਜਿਸ ਵਿੱਚ ਸਾਡੇ school ਦੇ ਵਿਦਿਆਰਥੀਆਂ ਨੇ ਬਹੁਤ ਜ਼ਿਆਦਾ ਯੋਗਦਾਨ ਪਾਇਆ। ਚਾਨਣੀ ਲੱਗਣ ਤੋਂ ਬਾਅਦ school ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਿਆਉਣ ਲਈ ਸਜਾਵਟ ਕੀਤੀ ਗਈ। ਜਿਸ ਜਮਾਤ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਿਰਾਜਮਾਨ ਕੀਤਾ ਜਾਣਾ ਸੀ, ਉਸ ਕਲਾਸ ਨੂੰ ਸਾਫ਼ ਕਰਕੇ ਉੱਥੇ ਦਰੀਆਂ ਅਤੇ ਚਾਦਰਾਂ ਵਿਛਾਈਆਂ ਗਈਆਂ ਅਤੇ ਪਰਦੇ ਨਵੇਂ ਲਗਾਏ ਗਏ। ਇਸ ਤੋਂ ਬਾਅਦ school ਵਿੱਚ ਖੀਰ ਬਣਾਉਣ ਲਈ ਦੁੱਧ ਮੰਗਵਾਇਆ ਗਿਆ। ਇਸ ਤੋਂ ਬਾਅਦ ਜਮਾਤ ਵਿੱਚ ਬਲੈਕ ਬੋਰਡ ਅਤੇ ਵਾਈਟ ਬੋਰਡ ਸਜਾਇਆ ਗਿਆ। ਇਸ ਤੋਂ ਬਾਅਦ ਸਾਡੇ punjab ਦੀ ਸ਼ਾਨ ਬਣਾਈ ਰੱਖਣ ਲਈ ਸਾਡੇ school ਦੇ ਵਿਦਿਆਰਥੀਆਂ ਵੱਲੋਂ ਆਪਣੇ ਸਿਰਾਂ ਉੱਪਰ ਪੱਗਾਂ ਸਜਾਈਆਂ। ਇਸ ਤੋਂ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਵਾਗਤ ਲਈ school ਦੇ ਵਿੱਚ ਕਲੀ ਨਾਲ ਸਜਾਵਟ ਕੀਤੀ ਗਈ। ਗੇਟ ਵਿੱਚ ਕਲੀ ਨਾਲ ਬਹੁਤ ਹੀ ਸੋਹਣੇ ਢੰਗ ਨਾਲ welcome ਲਿਖਿਆ ਗਿਆ, ਜਿਸ ਵਿੱਚ ਸਾਡੇ school ਦੀ 10ਵੀਂ ਜਮਾਤ ਪਾਸ ਕਰਕੇ ਜਾ ਚੁੱਕੀ ਜਮਾਤ ਨੇ ਬਹੁਤ ਜ਼ਿਆਦਾ ਯੋਗਦਾਨ ਪਾਇਆ ਅਤੇ ਬੱਚਿਆਂ ਨੇ ਵੀ ਫੁੱਲ ਤੋੜ ਕੇ ਉਹਨਾਂ ਦੀਆਂ ਪੱਤੀਆਂ ਨੂੰ ਵੱਖ-ਵੱਖ ਕੀਤਾ। school ਵਿੱਚ ਦਾਲ ਅਤੇ ਖੀਰ ਬਣਾਈ। ਇਸ ਤੋਂ ਬਾਅਦ ਸਾਡੇ ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਡੇ ਅਧਿਆਪਕਾਂ ਅਤੇ ਵਿਦਿਆਰਥੀਆਂ ਦੁਆਰਾ ਬਹੁਤ ਹੀ ਆਦਰ ਮਾਣ ਅਤੇ ਸਤਿਕਾਰ ਨਾਲ school ਵਿੱਚ ਲਿਆਂਦਾ ਗਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਵਾਗਤ ਲਈ school ਦੇ ਵਿਦਿਆਰਥੀਆਂ ਨੇ ਰਾਹ ਵਿੱਚ ਦਰੀਆਂ ਵਿਛਾਈਆਂ। ਦਰੀਆਂ ਘੱਟ ਹੋਣ ਦੇ ਬਾਵਜੂਦ ਵੀ ਬੱਚਿਆਂ ਨੇ ਪਿੱਛੋਂ ਦਰੀਆਂ ਚੱਕ ਕੇ ਸਾਰੇ ਅਧਿਆਪਕਾਂ ਅਤੇ ਵਿਦਿਆਰਥੀਆਂ ਨੇ ਬਹੁਤ ਹੀ ਸ਼ਰਧਾ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਵਾਗਤ ਕੀਤਾ।
ਅੱਗੇ ਅੱਗੇ।
ਚੱਲ, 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 ਜਾਣ ਦੇ, ਜਾਣ ਦੇ। ਅਗਾਂਹ ਚੱਕ ਲਓ, ਅਗਾਂਹ ਚੱਕ, ਉੱਤੇ ਚੱਕੋ। ਜਲਦੀ ਲਿਆ, ਜਲਦੀ ਅਗਾਂਹ ਜਾਓ। ਪਿੱਛੇ ਦੇ ਬੇਟਾ, ਪਾਸੇ ਹੋ ਜਾਓ। ਸਾਈਡ ਹੋ।
ਇਸ ਤੋਂ ਇਲਾਵਾ ਪ੍ਰਾਇਮਰੀ school ਦੇ ਬੱਚਿਆਂ ਨੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਵਾਗਤ ਦੇ ਸਮੇਂ ਕਾਫੀ ਯੋਗਦਾਨ ਪਾਇਆ।
ਚੱਲ, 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 ਚੱਲ।
ਜਲਦੀ ਆ, ਜਲਦੀ ਆ। ਪਾਣੀ ਛੱਡ ਤੇ।
ਚੱਲ, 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 ਚੱਲ। ਬੇਟਾ, ਸਾਈਡ ਹੋ ਮਾੜਾ। ਛੱਡ ਦੇ, ਚਲੋ ਜਾ। ਛੱਡ ਦੇ, ਛੱਡ ਦੇ। ਖਿੱਚ, ਖਿੱਚ ਕੇ ਰੱਖ। ਲੈ, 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 ਲੈ।
ਜਮਾਤ ਵਿੱਚ ਪਹੁੰਚਣ ਤੋਂ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੂਰੇ ਸਤਿਕਾਰ ਨਾਲ ਉਹਨਾਂ ਦੀ ਜਗ੍ਹਾ ਉੱਪਰ ਬਿਰਾਜਮਾਨ ਕਰ ਦਿੱਤਾ ਗਿਆ।
ਪਾਣੀ ਬੇਟਾ, ਪਾਣੀ। ਇੱਕ ਜਣਾ ਭੱਜ ਕੇ ਪਾਣੀ ਲਿਆਓ।
ਇਸ ਪਿੱਛੋਂ sukhmanisahibh ਦਾ ਪਵਿੱਤਰ paath ਸ਼ੁਰੂ ਕਰ ਦਿੱਤਾ ਗਿਆ ਅਤੇ ਸਾਰੇ ਵਿਦਿਆਰਥੀਆਂ ਨੇ ਬਹੁਤ ਹੀ ਸ਼ਰਧਾ ਨਾਲ ਸਿਰ ਝੁਕਾ ਕੇ ਮੱਥਾ ਟੇਕਿਆ।
ਨਾਨਕ ਸਿਮਰਨ ਪੂਰੇ ਭਾਗ। ਪ੍ਰਭ ਕੈ ਸਿਮਰਨ ਕਾਰਜ ਪੂਰੇ।
ਇਸ paath ਵਿੱਚ ਸਾਡੇ ਪਿੰਡ ਦੇ ਸਰਪੰਚ ਅਤੇ ਮੈਂਬਰ ਸਰਪੰਚ ਵੀ ਸ਼ਾਮਿਲ ਹੋਏ।
ਪ੍ਰਭ ਕੈ ਸਿਮਰਨ ਸਹਿਜ ਸਮਾਨੇ। ਪ੍ਰਭ ਕੈ ਸਿਮਰਨ ਨਿਹਚਲ ਆਸਨ। ਪ੍ਰਭ ਕੈ ਸਿਮਰਨ ਕਮਲ ਬਿਗਾਸਨ। ਪ੍ਰਭ ਕੈ ਸਿਮਰਨ ਪਾਏ। ਹਰ ਸਿਮਰਨ ਭਏ ਸਿੱਧ ਜਤੀ ਦਾਤੇ। ਹਰ ਸਿਮਰਨ ਨੀਚ ਕੁੰਡ ਜਾਤੇ। ਹਰ ਸਿਮਰਨ ਧਾਰੀ ਸਭ ਧਰਨਾ। ਹਰ ਸਿਮਰਨ ਸਿਮਰ ਸਿਮਰ ਹਰ ਕਾਰਨ ਕਰ ਪਾਈਐ ਸਾਧ ਕੈ ਸੰਗ।
ਸਾਰੇ ਵਿਦਿਆਰਥੀਆਂ ਅਤੇ ਅਧਿਆਪਕਾਂ ਵੱਲੋਂ ਬਹੁਤ ਹੀ ਸ਼ਰਧਾ ਨਾਲ ਬੈਠ ਕੇ paath ਸੁਣਿਆ ਗਿਆ।
ਜੈ ਭੇਟੇ ਮਾਨ ਗੁਬਾਰਾ, ਹਰ ਕਾ ਨਾਮ ਸੰਗ ਉਜਿਆਰਾ। ਜਾਂ ਪੰਥ ਤੇਰਾ ਕੋ ਨਾ ਸੁਜਾਨੋ, ਹਰ ਕਾ ਨਾਮ ਕਹਿਣਾ।
ਇਸ ਤੋਂ ਬਾਅਦ ਸਾਡੇ school ਦੇ ਡੀਪੀ ਟੀਚਰ ਰਜਿੰਦਰ ਸਰ ਨੇ punjab ਦੀ ਸ਼ਾਨ ਨੂੰ ਬਣਾਈ ਰੱਖਣ ਲਈ ਆਪਣੇ ਸਿਰ ਉੱਪਰ ਪੱਗ ਸਜਾਈ।
ਇਸ ਤੋਂ ਬਾਅਦ ਸਾਡੇ school ਦੇ ਹੈੱਡ ਮੀਨੂ ਮੈਡਮ ਦੇ ਹਸਬੈਂਡ ਨੇ ਵੀ ਆਪਣੇ ਸਿਰ ਉੱਪਰ ਪੱਗ ਸਜਾਈ। ਸਾਡੇ school ਦੇ ਇੰਗਲਿਸ਼ ਟੀਚਰ ਪੂਜਾ ਮੈਮ ਦੇ ਹਸਬੈਂਡ ਨੇ ਵੀ ਆਪਣੇ ਸਿਰ ਉੱਪਰ ਪੱਗ ਸਜਵਾਈ। ਇਸ ਤੋਂ ਬਾਅਦ ਬਾਬਾ ਜੀ ਨੇ ਸਾਰੇ ਵਿਦਿਆਰਥੀਆਂ ਨੂੰ ਦੇਗ ਵਰਤਾਈ ਅਤੇ ਸਾਡੇ school ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉੱਪਰ ਇੱਕ ਰੁਮਾਲਾ ਭੇਟ ਕੀਤਾ ਗਿਆ। ਇਸ ਤੋਂ ਬਾਅਦ ਪ੍ਰਾਇਮਰੀ ਦੇ ਟੀਚਰ ਹਰਜਿੰਦਰ ਸਰ ਨੇ ਆਪਣੇ ਸਿਰ ਉੱਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਰੱਖ ਕੇ ਪੂਰੀ ਸ਼ਰਧਾ ਨਾਲ ਇਸ ਨੂੰ ਗੁਰਦੁਆਰਾ ਸਾਹਿਬ ਤੱਕ ਪਹੁੰਚਾਇਆ। ਇਸ ਤੋਂ ਬਾਅਦ ਸਾਰੇ ਵਿਦਿਆਰਥੀਆਂ ਨੇ ਪੰਗਤਾਂ ਵਿੱਚ ਬੈਠ ਕੇ ਖੁਸ਼ੀ ਨਾਲ ਲੰਗਰ ਛਕਿਆ ਅਤੇ ਕੁਝ ਵਿਦਿਆਰਥੀਆਂ ਨੇ ਲੰਗਰ ਵਰਤਾਉਣ ਦੀ ਸੇਵਾ ਨਿਭਾਈ।
ਐ ਇੱਕ ਹੱਥ ਨਾਲ ਨਹੀਂ, ਦੋਨੇ ਹੱਥ ਮਾਰੋ। ਪਹਿਲਾਂ ਆਪ ਹੀ ਖਾ ਲਓ, ਕਿਤੇ ਫੜ ਫੜ ਕੇ ਰੱਖੀ ਨਾ ਜਾਇਓ, ਜਿਹਨੇ ਨਾ ਖਾਧਾ ਫਿਰ ਦੇਖ ਲਿਓ। ਪਹਿਲਾਂ ਖਾ ਲਿਓ।
ਇਸ ਤੋਂ ਬਾਅਦ ਅਧਿਆਪਕਾਂ ਨੇ ਵੀ ਬੱਚਿਆਂ ਨਾਲ ਬੈਠ ਕੇ ਲੰਗਰ ਛਕਿਆ।
ਬਸ ਓਏ, ਭਰੀ ਇਹਨੂੰ। ਇਹ ਵੀ ਚੰਗੀ ਤਰ੍ਹਾਂ ਬਣਾ ਲਓ, ਕੋਈ ਗੱਲ ਨੀ, ਮੈਂ ਇਹ ਸ਼ੁਰੂ ਨਹੀਂ ਕੀਤਾ।
ਜ਼ੂਮ ਕਰ ਕਰ ਵੀਡੀਓ ਬਣਾ।
ਜ਼ੂਮ ਨਹੀਂ ਕਰਨਾ, ਜ਼ੂਮ ਨਹੀਂ ਕਰਨਾ।
ਜ਼ੂਮ ਸੰਜੇ ਦੀ ਸ਼ਕਲ ਤੇ ਬਾਲਾ। ਹਰ ਜਗ੍ਹਾ ਨੂੰ ਹੋਈ। ਜੋਤੀ, ਸੰਜੇ ਦੀ ਜ਼ੂਮ ਕਰ। ਸੰਜੇ।
ਹਾਂ, ਚੱਲ।
ਸਰ, ਤੁਸੀਂ ਖਾਣਾ ਖਾ ਲਿਆ? ਲੰਗਰ। ਬਸ ਕਰ ਹੁਣ।
ਵਿਦਿਆਰਥੀਆਂ ਅਤੇ ਅਧਿਆਪਕਾਂ ਵੱਲੋਂ ਆਪਣੇ ਸਿਰਾਂ ਉੱਪਰ ਪੱਗਾਂ ਸਜਾਈਆਂ ਗਈਆਂ। ਇਸ ਤੋਂ ਬਾਅਦ ਸਾਡੇ school ਦੇ ਵਿਦਿਆਰਥੀਆਂ ਵੱਲੋਂ ਚਾਹ ਬਣਾਈ ਗਈ।
ਨਹੀਂ ਵਾਲਾ ਮੈਨੂੰ। ਹਾਂ, ਇਹ ਵੀ ਰੱਖੋ ਯਾਰ। ਫੜ ਮੈਨੂੰ ਨਾ ਟੱਬ ਲਿਆਉਣ ਦੇ, ਟੱਬ 'ਚ ਸਾਰਾ। ਹਾਂ, ਟੱਬ 'ਚ ਰੱਖੋ। ਟੱਬ ਉਹ ਵੱਡਾ ਗੁਰਦੁਆਰੇ ਦਾ ਨਾ। ਟੱਬ ਲੈ ਗਿਆ ਵੱਡਾ।
ਟੱਬ ਟੱਬ ਸਰ ਜੀ।
ਉਹ school ਵਾਲਾ ਨਾ ਲੈ ਲੂ ਜਿਓ।
ਅਖੀਰ ਵਿੱਚ ਬਰਤਨਾਂ ਨੂੰ ਸਾਫ਼ ਕਰਕੇ ਗੁਰਦੁਆਰਾ ਸਾਹਿਬ ਤੱਕ ਪਹੁੰਚਾਇਆ ਗਿਆ।
ਇੱਕ ਹੋਰ ਲਿਆਓ। ਉਹ ਵੀ ਲਿਆਓ।
ਦੋ ਜੱਗ ਸੀ।
ਰਸੋਈ ਦੇ ਵਿੱਚ ਆ।
ਲਾਡੂ ਓਏ।
ਲੰਮਾ ਆ ਸੀ ਉਹ ਜੱਗ।
ਮੈਂ ਤੇ ਆ ਲੈ ਕੇ ਆਇਆ ਹਰਮਨ ਯਾਰ।
ਕਿੱਥੋਂ ਲੈ ਕੇ ਆਏ ਹੋ?
ਗੁਰਦੁਆਰਿਓਂ ਆਏ।
ਜੱਗੇ ਨੂੰ।
ਇਸ ਤੋਂ ਬਾਅਦ ਸਾਰੇ ਵਿਦਿਆਰਥੀਆਂ ਨੇ ਰਲ ਕੇ ਚਾਹ ਪੀਤੀ।
ਕਰੀ ਚੱਲੋ।
ਪਰਾਤ ਵੇਖ ਕਿਹੜੀ ਹੈ। ਉਹ ਆ, ਇਹ ਤਾਂ school ਦੀ ਹੈ ਮੈਨੂੰ ਲੱਗਦਾ।
ਲੈ ਇੱਕ ਛੱਡ ਕੇ ਕੀ ਮੇਰੀ ਵੀ ਹੋਣੀ ਚਾਹੀਦੀ ਆ।
ਇਸ ਤੋਂ ਬਾਅਦ ਅਰਸ਼ਦੀਪ ਸਰ ਅਤੇ ਰਜਿੰਦਰ ਸਰ ਨੇ ਵਿਦਿਆਰਥੀਆਂ ਨਾਲ ਬੈਠ ਕੇ ਚਾਹ ਪੀਤੀ।
ਉਹ ਤੁਸੀਂ ਚੱਕੋ ਜੀ, ਆਹ ਕੀ ਨਾਮ ਦਾ ਇਹਦਾ?
ਇਹ ਸਾਡੇ school ਦੇ।